ਉਹ ਸਾਰੇ ਇੰਤਜ਼ਾਮ ਕਰ ਦਿੰਦਾ ਆ। ਹਾਲੇਲੂਇਆ। ਹੈ ਕਿ ਨਹੀਂ? ਪੈਸਾ ਹਰ ਚੀਜ਼ ਦਾ ਸਮਾਧਾਨ ਨਹੀਂ ਹੈ, ਪਰ ਇੱਕ ਪਰਮੇਸ਼ਵਰ ਹੈ ਜਿਹੜਾ ਹਰ ਇੱਕ ਚੀਜ਼ ਦਾ, ਹਾਲੇਲੂਇਆ, ਸਮਾਧਾਨ ਹੈ। ਹਾਲੇਲੂਇਆ।
ਹਾਲੇਲੂਇਆ।
ਇਸੇ ਲਈ ਭੈਣ ਭਾਈਓ, ਸਾਡੀ ਜ਼ਿੰਦਗੀ ਵਿੱਚ ਸਾਡਾ ਪਰਮੇਸ਼ਵਰ ਹੀ ਸਭ ਕੁਝ ਹੈ। ਹਾਲੇਲੂਇਆ।
ਹਾਲੇਲੂਇਆ।
ਮੈਂ ਕਦੇ ਖੁਦ ਵੀ ਨਹੀਂ ਸੋਚਿਆ ਸੀਗਾ ਕਿ ਇੰਨਾ ਉੱਚਾ ਇੰਨਾ ਸਿਸਟਮ ਹੋ ਸਕਦਾ ਆ। ਹਾਲੇਲੂਇਆ। ਪਰ ਕਈ ਵਾਰ ਕੀ ਹੁੰਦਾ ਆ, ਅਸੀਂ ਖੁਦਾ ਦੇ ਨਾਲ ਜੁੜੇ ਆ, ਕੋਈ ਵੱਡੀ ਉੱਚੀ ਦਾ ਬੇਡਾ ਵਿੱਢਦੇ ਆ, ਉਦੋਂ ਕਈ ਵਾਰ ਅਸੀਂ ਥੋੜ੍ਹਾ ਜਿਹਾ ਉਹ ਦੁਨਿਆਵੀ ਸੋਚਾਂ ਵਿੱਚ ਚਲੇ ਜਾਂਦੇ ਆ। ਜਦੋਂ ਪਰਿਵਾਰ 'ਚ ਇਸ ਗੱਲ ਦੀ ਗੱਲਬਾਤ ਕਰਦੇ ਆ, ਤੇ ਪਿੰਕੀ ਨੇ ਕਿਹਾ, ਫਿਰ ਕੀ ਹੈ, ਜੇ ਪਰਮੇਸ਼ਰ ਨੇ ਸ਼ੁਰੂ ਕਰਵਾਇਆ ਤਾਂ ਪੂਰਾ ਵੀ ਉਹੀ ਕਰਵਾਏਗਾ। ਇਹਦਾ ਮਤਲਬ ਹੁੰਦਾ ਆ ਕਿ ਜਿਹੜਾ ਵਿਅਕਤੀ ਬਾਈਬਲ ਨੂੰ ਪੜ੍ਹਦਾ ਆ, ਵਚਨ ਨੂੰ ਪੜ੍ਹਦਾ ਆ, ਧਿਆਨ ਨਾਲ ਪੜ੍ਹਦਾ ਆ, ਉਹਨੂੰ ਇਸ ਚੀਜ਼ ਦਾ ਪਤਾ ਆ ਕਿ ਪਰਮੇਸ਼ਵਰ ਦੇ ਕੋਲ ਕੋਈ ਵੀ ਚੀਜ਼ ਉਹਦੇ ਬੱਚਿਆਂ ਦੇ ਲਈ ਅਣਹੋਣੀ ਨਹੀਂ ਹੋ ਸਕਦੀ। ਸਾਡੇ ਲਈ ਤਾਂ ਹੋ ਸਕਦੀ ਹੈ, ਪਰ ਉਹਦੇ ਲਈ ਅਣਹੋਣੀ ਨਹੀਂ ਹੋ ਸਕਦੀ। ਉਹ ਹਰ ਇੱਕ ਚੀਜ਼ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਹੈ। ਇਸ ਲਈ ਉਸਨੇ ਵਚਨ 'ਚ ਲਿਖਿਆ ਆ, ਕੀ ਪੜ੍ਹਨਾ?
ਪ੍ਰਭੂ ਯਹੋਵਾ ਨੇ ਮੈਨੂੰ ਇਉਂ ਆਖਿਆ, ਅਤੇ ਵੇਖੋ, ਗਰਮੀ ਦੇ ਫਲਾਂ ਦੀ ਟੋਕਰੀ ਸੀ। ਤਾਂ ਉਸ ਆਖਿਆ, ਤੂੰ ਕੀ ਵੇਖਦਾ ਹੈਂ, ਆਮੋਸ? ਫੇਰ ਮੈਂ ਆਖਿਆ, ਗਰਮੀ ਦੇ ਫਲਾਂ ਦੀ ਟੋਕਰੀ ਹੈ। ਤਾਂ ਯਹੋਵਾ ਨੇ ਮੈਨੂੰ ਆਖਿਆ, ਮੇਰੀ ਪਰਜਾ ਇਸਰਾਏਲ ਦਾ ਅੰਤ ਆ ਪੁੱਜਿਆ ਹੈ। ਮੈਂ ਫੇਰ ਕਦੇ ਉਹਨਾਂ ਦੇ ਕੋਲੋਂ ਦੀ ਨਹੀਂ ਲੰਘਾਂਗਾ।
ਹਾਂ, ਹਾਲੇਲੂਇਆ। ਪਰਮੇਸ਼ਵਰ, ਇੱਕ ਪਾਸੇ ਦਾ ਵਚਨ ਪੜ੍ਹਦੇ ਆ ਕਿ ਪਰਮੇਸ਼ਵਰ ਸਭ ਨੂੰ ਪਿਆਰ ਕਰਦਾ ਆ, ਪਰ ਇਸ ਵਚਨ ਨੂੰ ਜਦੋਂ ਪੜ੍ਹਿਆ ਤੇ ਇਹਦੇ ਵਿੱਚ ਲਿਖਿਆ ਆ ਕਿ ਇਸਰਾਏਲੀ ਜਿਹੜੀ ਕੌਮ ਨੂੰ ਪਰਮੇਸ਼ਰ ਪਿਆਰ ਕਰਦਾ ਸੀ, ਤੇ ਉਹਨਾਂ ਨੂੰ ਪਰਮੇਸ਼ਰ ਕਹਿ ਰਿਹਾ ਆ ਕਿ ਮੇਰੀ ਇਸਰਾਏਲੀ ਜਿਹੜੀ ਪਰਜਾ ਆ, ਉਹਨਾਂ ਦਾ ਅੰਤ ਆ ਚੁੱਕਿਆ ਆ ਤੇ ਮੈਂ ਫਿਰ ਦੁਬਾਰਾ ਕਦੇ ਉਹਨਾਂ ਦੇ ਨਜ਼ਦੀਕ ਦੀ ਵੀ ਗੁਜ਼ਰਾਂਗਾ ਨਹੀਂ। ਇਹਦਾ ਮਤਲਬ ਕਿ ਤੂੰ ਨਫ਼ਰਤ ਕਰਦਾ ਆ, ਇਸ ਲਈ ਕਰਦਾ ਆ ਕਿਉਂਕਿ ਉਹ ਬਾਰ-ਬਾਰ ਸਾਨੂੰ ਗੁਲਾਮੀ ਵਿੱਚ ਲੈ ਕੇ ਆਇਆ, ਮੂਸਾ ਨੂੰ ਛੁਟਕਾਰਾ ਕਰਨ ਲੱਗੇ, ਸਾਨੂੰ ਭੁੱਖਿਆਂ ਮਾਰਨ ਦੇ ਲੈ ਕੇ ਆਇਆ। ਤੇ ਪ੍ਰਭੂ ਨੇ ਉਹਨਾਂ ਦੇ ਲਈ ਆਕਾਸ਼ੀ ਮੰਨ ਵਰਸਾਇਆ, ਆਕਾਸ਼ ਤੋਂ ਮੀਟ ਭੇਜਿਆ, ਡੇਰੇ ਤਿੱਤਰ ਤੰਬੂਆਂ ਦੇ ਕੋਲ ਢਿੱਗ ਲਗਾ ਦਿੱਤੇ। ਉਹ ਫਿਰ ਵੀ ਪ੍ਰਭੂ ਦੇ ਨਾਲ ਸਹੀ ਰੀਤੀ ਦੇ ਨਾਲ ਚੱਲਦੇ ਨਹੀਂ ਸੀ, ਨਾ ਹੀ ਪ੍ਰਭੂ ਦਾ ਸ਼ੁਕਰਾਨਾ ਕਰਦੇ ਸੀਗੇ। ਇਸ ਲਈ ਪ੍ਰਭੂ ਨੇ ਕਿਹਾ, ਇਹ ਲੋਕ ਕੱਬੀ ਪੀੜ੍ਹੀ ਦੇ ਲੋਕ ਨੇ ਤੇ ਮੈਂ ਇਹਨਾਂ ਤੋਂ ਆਪਣੇ ਆਪ ਨੂੰ ਅਲੱਗ ਕਰ ਲਵਾਂਗਾ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਸਾਡਾ ਮੁਹਤਾਜ ਨਹੀਂ ਹੈ, ਅਸੀਂ ਉਹਦੇ ਮੁਹਤਾਜ ਹਾਂ। ਹਾਲੇਲੂਇਆ।
ਹਾਲੇਲੂਇਆ।
ਹੈ ਕਿ ਨਹੀਂ? ਬੇਟਾ ਚਾਹੇ ਕਿੰਨਾ ਵੀ ਵੱਡਾ ਹੋ ਜਾਏ, ਕਿੰਨਾ ਵੀ ਦੌਲਤਮੰਦ ਕਿਉਂ ਨਾ ਹੋ ਜਾਏ, ਉਹਨੂੰ ਫਿਰ ਵੀ ਮਾਂ ਬਾਪ ਦੀ ਹੀ ਦੌਲਤ ਉੱਤੇ ਆਸ ਹੁੰਦੀ ਹੈ। ਮਾਂ ਬਾਪ ਉਹਨੂੰ ਭਾਵੇਂ ਘਰੋਂ ਬਾਹਰ ਕੱਢ ਦੇਣ, ਉਹ ਅਮੀਰ ਹੋ ਜਾਣ, ਗੱਡੀਆਂ ਉਹਨਾਂ ਦੇ ਕੋਲ ਹੋਣ, ਬੰਗਲੇ ਉਹਨਾਂ ਦੇ ਕੋਲ ਹੋਣ, ਫਿਰ ਵੀ ਉਹਨਾਂ ਨੂੰ ਇੱਕ ਚੀਜ਼ ਦੀ ਕਮੀ ਰਹਿੰਦੀ।